ਲਓ ਵੀ welcome ਤੁਹਾਡਾ ਸਾਡੇ ਬਲੌਗ ਦੇ ਵਿੱਚ। ਤੇ ਅਸੀਂ ਕੱਲ੍ਹ ਆ ਗਏ ਹਾਂ ਮੰਡੀ 'ਚ ਤੇ ਰਾਤ ਵੀ ਗੱਡੀ ਭਰਦੇ ਰਹੇ, ਪਰ ਰਾਤ ਨੂੰ ਦੋ ਬਲਾਕ ਹੀ ਪਏ ਗੱਡੀ 'ਚ। ਤੇ ਹੁਣ ਗੱਡੀ ਆਪਣੀ ਹੋਈ ਨਹੀਂ ਫੁੱਲ ਇੱਥੋਂ ਹੀ ਸਾਰੀ। ਚੈੱਕ ਕਰੋ, ਗੱਡੀਆਂ ਕਾਫੀ ਭਰਨੀਆਂ। ਆ ਵੀ ਆਪਣੀ ਚੌਂਕ ਵਾਲੀ ਆ, ਆ ਵੀ ਆਪਣੀ ਚੌਂਕ ਵਾਲੀ ਗੱਡੀ। ਤੇ ਗੱਡੀ ਆਪਣੀ ਭਰ ਚੱਲੀ ਹੈ, ਬਸ ਰਹਿ ਗਏ ਆ 300 ਤੋਲਾ ਰਹਿ ਗਿਆ। ਗੱਡੀ ਆਪਾਂ ਭਰਾ ਕੇ ਉੱਥੇ ਛੱਡ ਆਉਣੀ ਸੈਲਰ 'ਚ। ਬਾਕੀ ਅਸੀਂ ਤੁਹਾਨੂੰ ਮੰਡੀ ਦਾ ਮਾਹੌਲ ਚਾਲ ਵਿਖਾਉਣਾ, ਚੈੱਕ ਕਰੋ ਤੁਸੀਂ। ਕਾਫੀ ਮਾਲ ਆਉਣ ਡਿਆ, ਹੁਣ ਹੋ ਗਿਆ ਕੰਮ ਸ਼ੁਰੂ। ਇੱਧਰ ਜਿੰਦਰ ਅੰਕਲ ਆਪਣਾ ਡਿਆ ਵਾ ਰੱਸੇ ਪਾਉਣ ਇੱਧਰ, ਉਧਰ ਆਪਣਾ ਪਾਇਲਟ ਚੜਿਆ ਉੱਤੇ। ਇਹ ਚੈੱਕ ਮਿੱਤਰੋ, ਇੱਧਰ ਪੰਜ ਪੰਜ ਬੋਰੀਆਂ ਦੀ ਹੈਡ ਹੁੰਦੀ ਆ ਤੇ ਭਈਏ ਡੇ ਲੱਦਣ। ਇਹ ਰਾਤੀ ਭੱਜ ਗਏ ਸੀ, ਇਹ ਹੁਣ ਲੈ ਗਏ ਸੀ ਸਵੇਰੇ। ਚੈੱਕ ਕਰੋ ਇੱਧਰ। ठीक है, ओके है। लो सर लो, ओके है। चेक करो मित्रों इधर। कौन सा गांव है आपका?
हमारा बनारस है, बनारस।
बनारस, ओके।
हाँ, यूपी।
बनारस से भी बहुत बहुत वीडियो देखते हैं बनारस।
हाँ भाजी, हाँ।
हाँ।
आप ब्लॉग बनाते हो क्या?
ब्लॉग, ब्लॉग।
ओहो।
हाँ।
ठीक है, ठीक है।
ਲਓ ਮਿੱਤਰੋ, ਆ ਵੀ ਬਲਾਕ ਹੋ ਚੱਲਾ ਪੂਰਾ। ਇੱਕ, ਦੋ, ਤਿੰਨ, ਤਿੰਨ ਵਾਰ ਰਹਿ ਗਏ ਬਸ ਤਾਂ ਚੜ੍ਹਨ ਵਾਲੇ। 50 ਬੋਰੀਆਂ ਰਹਿ ਗਈਆਂ ਉੱਪਰ ਚੜ੍ਹਨ ਵਾਲੀਆਂ, ਫਿਰ ਇਹ ਵੀ ਬਲਾਕ ਪੂਰਾ ਹੋ ਜਾਣਾ। ਆਹ ਸਾਰਾ ਮਾਲ ਭਰਨਾ ਆਪਾਂ ਗੱਡੀ 'ਚ ਜਿੰਨਾ ਵੀ ਹੈਗਾ ਆਹ। ਮਿੱਤਰੋ, ਗਰਮੀ ਦੇ ਕਰਕੇ ਨਾ ਭਈਏ ਵਿਚਾਰੇ ਸਾਹ ਲੈ ਲੈ ਗੱਡੀ ਭਰਨ ਡਏ ਆ। ਗਰਮੀ ਬਹੁਤ ਆ, ਪਤਾ ਨਹੀਂ ਠੰਡ ਕਦੋਂ ਆਉਣੀ ਆ। ਠੰਡ ਵਾਲਾ ਮੌਸਮ ਸਹੀ ਆ। ਗੱਡੀ ਆਪਣੇ ਰਹਿ ਗਏ ਦੋ ਬਲਾਕ ਸਿਰਫ। ਦੋ ਬਲਾਕ ਭਰ ਕੇ ਤੇ ਬਾਬੇ ਦਾ ਨਾਮ ਲੈ ਕੇ ਤੇ ਆਪਾਂ ਲੈ ਜਾਣੀ ਸਿੱਧੀ ਸੈਲਰ 'ਚ, ਸ਼ਾਇਦ ਖਾਲੀ ਹੋ ਜਾਏ ਅੱਜ। ਚੈੱਕ ਕਰੋ, ਬਹੁਤ ਮਾਲ ਆ ਰਿਹਾ ਅੱਜ ਕੱਲ੍ਹ। ਇਹ ਹੁਣ ਖਰੀਦ ਸ਼ੁਰੂ ਹੋਣੀ ਆ 12 ਕੁ ਵਜੇ। ਚੈੱਕ ਕਰੋ ਇੱਧਰ ਤੁਸੀਂ। ਪਰ ਰੇਟ ਬਹੁਤ ਥੋੜ੍ਹਾ ਲੱਗਣ ਡਿਆ, ਰੇਟ ਥੋੜ੍ਹਾ ਵੱਧ ਚਾਹੀਦਾ ਵਾ। ਚੈੱਕ ਕਰੋ ਇੱਧਰ। ਇੱਕ ਆਹ ਬਲਾਕ ਪੂਰਾ ਹੋਣਾ ਰਹਿ ਗਿਆ ਤੇ ਇੱਕ ਆਹ ਰਹਿ ਗਿਆ ਬਸ। कर दो काम शुरू। उसको पूछ लो, चौधरी से पूछो, चौधरी से। ਲਓ ਮਿੱਤਰੋ, ਹੋ ਗਈ ਕੰਮ ਸ਼ੁਰੂ ਫੇਰ। ਗਰਮੀ ਦੇ ਕਾਰਨ ਰੁਕ ਗਏ ਸੀ ਇਹ, ਗਰਮੀ ਬਹੁਤ ਆ ਤਾਂ ਕਰਕੇ।
ਸਟਿੱਕਰ ਲੱਗੇ ਨਾ, ਸਟਿੱਕਰ। ਮਿੱਤਰੋ, 11:30 ਗਏ ਤੇ 12 ਵਜੇ ਨੂੰ ਤਿਆਰ ਜੇ ਤੇ ਗੱਡੀ ਅਜੇ ਨਹੀਂ ਭਰੀ ਆਪਣੀ। ਭਈਏ ਨਾ ਅਸਲ 'ਚ ਹੈਗੇ ਆ, ਤੁਹਾਨੂੰ ਪਤਾ ਹੀ ਆ ਭਈਏ ਕਿੱਦਾਂ ਦੇ ਆ। ਭਈਏ ਹੁਣ ਪਾਣੀ ਡਹਿ ਪਏ ਪੀਣ ਫੇਰ। ਇਹ ਲਾਸਟ ਬਲਾਕ ਰਹਿ ਗਿਆ, ਚੱਲ ਕੋਈ ਗੱਲ ਨਹੀਂ। ਬਾਕੀ ਗੱਡੀਆਂ ਵੇਖੋ ਹੋਣ ਡੀਆਂ ਲੋਡ ਵਾਧੂ। ਕਰੋ ਚੈੱਕ ਤੁਸੀਂ ਇੱਧਰ ਮੰਡੀ 'ਚ। ਹੁਣ ਹੌਲੀ ਹੌਲੀ ਰਸ਼ ਪੈ ਹੀ ਜਾਣਾ ਆਗੇ। ਅਜੇ ਨਜ਼ਾਰਾ ਜਿਹਾ ਨਹੀਂ ਆਉਣ ਡਿਆ ਇਹੋ ਜਿਹਾ, ਪਹਿਲਾ ਚੱਕਰ ਤਾਂ। ਆ ਗੱਡੀ ਆ ਗਈ ਜੇ ਕੰਡਾ ਕਰਾ ਕੇ, ਮਹੰਤ ਚੰਦ ਵਾਲੀ। ਇਹ ਵੱਜ ਗਏ ਟਾਇਰ, ਤੋੜੇ ਲੱਗਾ ਸੀ, ਚਾੜ੍ਹ ਦੇਣਾ ਸੀ। ਤੇਰਾ ਦੂਜੀ ਗੱਡੀ ਆਪਾਂ ਸੱਦ ਲਈ ਹੁਣ ਇੱਥੇ ਤੇ ਇਹਨੂੰ ਵੀ ਭਰਾਉਂਦੇ ਹੁਣ ਨਾਲ। ਇਹ ਚੱਲ ਡਰਾਈਵਰ ਨੇ ਭਰ ਲੈਣੀ ਆਪੇ ਹੀ। ਤੇ ਉਹ ਵੀ ਭਰ ਚੱਲੀ ਆ, ਇੱਕੋ ਬਲਾਕ ਰਹਿ ਗਿਆ ਸਿਰਫ। ਭਰ ਭੁਰ ਕੇ ਤੇ ਫਿਰ ਇਹਨੂੰ ਛੱਡ ਕੇ ਆਉਂਦੇ ਆਪਾਂ ਉੱਥੇ, ਤੇ ਇਹਨੂੰ ਹੁਣ ਭਰਾ ਦਈਏ। ਲਓ ਵੀ ਮਿੱਤਰੋ, ਗੱਡੀ ਗਈ ਆਪਣੀ ਭਰ, ਹੁਣ ਲੱਗੇ ਪਾਉਣੇ ਰੱਸੇ। ਰੱਸੇ ਰੁੱਸੇ ਪਾ ਕੇ ਫੇਰ ਕਰਾਉਣੇ ਕੰਡਾ। ਲਓ ਮਿੱਤਰੋ, ਗੱਡੀ ਗੁੱਡੀ ਭਰ ਕੇ ਤੁਰ ਪਏ ਜੇ ਹੁਣ ਅਸੀਂ। ਤੇ ਚੈੱਕ ਕਰੋ ਇੱਧਰ, ਮਹਾਰਾਜ ਦਾ ਨਾਂ ਲੈ ਲਿਆ ਆਪਾਂ ਤੇ ਬਾਕੀ ਤੁਹਾਨੂੰ ਗਾਂਹ ਜਾ ਕੇ ਵਿਖਾਉਣੇ ਹੁਣ। ਲਓ ਮਿੱਤਰੋ, ਹੁਣ ਅਸੀਂ ਆ ਗਏ ਆ ਵੱਡੇ ਹਾਈਵੇ ਤੇ, ਤੇ ਤੁਰੇ ਜਾਣ ਡੇ ਆ। ਚੈੱਕ ਕਰੋ ਗੱਡੀ ਇੱਧਰ। ਉਹ ਮਿੱਤਰੋ, ਹੁਣ ਇੱਥੇ ਆ ਗਏ ਅਸੀਂ ਪੰਪ ਤੇ, ਪਾਣੀ ਭਰਨਾ ਸੀ ਬੋਤਲ 'ਚ। ਗਰਮੀ ਬਹੁਤ ਆ ਅੱਜ ਤੇ। ਵੇਖੋ ਟੈਂਪਰੇਚਰ ਕਿੱਥੇ ਜਾਣ ਡਿਆ ਗੱਡੀ ਦਾ ਅੱਜ। ਗਰਮੀ ਕਰਕੇ ਬਹੁਤ ਟੈਂਪਰੇਚਰ ਤਾਂਹ ਚੜ੍ਹ ਗਿਆ ਗੱਡੀ ਦਾ। ਉੱਤੇ ਬੱਦਲ ਵੀ ਹੋ ਗਿਆ ਹੁਣ ਵੈਸੇ, ਮੇਰੇ ਖਿਆਲ ਨਾਲ ਮੀਂਹ ਮੂੰਹ ਭਾਵੇਂ ਪੈ ਜੇ ਹੁਣ। ਮੀਂਹ ਮੂੰਹ ਪਊ ਫੇਰ ਹੀ ਗਰਮੀ ਘਟੂ ਮਾਸਾ ਪੰਜਾਬ ਦਾ। ਗੱਡੀ ਟਾਪ ਹੀ ਨਹੀਂ ਫੜਨ ਡਈ, ਗਰਮੀ ਬਹੁਤ ਆ। ਲਓ ਮਿੱਤਰੋ, ਆਹ ਅਟਾਰੀ ਰੋਡ ਜੀ ਹੁਣ ਸਾਰਾ ਆਹ ਵਾਲਾ, ਇੱਥੋਂ ਗਾਂਹ ਜਾ ਕੇ ਫੇਰ ਸੈਲਰ ਆਉਣਾ ਇੱਕ। ਲਓ ਮਿੱਤਰੋ, ਸੈਲਰ 'ਚ ਪਹੁੰਚ ਗਏ ਜੇ, ਗੱਡੀ ਵਾੜਤੀ ਆਪਾਂ ਅੰਦਰ ਤੇ ਡਰਾਈਵਰ ਨੂੰ ਆਪਾਂ ਘੱਲਿਆ ਵਾ ਵੀ ਨੰਬਰ ਲਿਖਾ ਆ। ਬਾਕੀ ਇਹ ਵੇਖੋ ਹੁੰਦੀ ਖਾਲੀ ਕਿ ਨਹੀਂ ਹੁੰਦੀ। ਮੈਂ ਨੰਬਰ ਪੁੱਛ ਕੇ ਆਉਣਾ ਕਿੰਨਾ ਲੱਗਾ। ਮਿੱਤਰੋ, ਗਰਮੀ ਬਹੁਤ ਜੇ ਅੱਜ। ਅਜੇ ਗੱਡੀ ਸਿਰਫ ਚੱਲੀ ਆ 20 ਕਿਲੋਮੀਟਰ ਹੀ ਤੇ ਹੱਥ ਨਹੀਂ ਲੱਗਣ ਡਿਆ ਟਾਇਰਾਂ ਨਾਲ। ਬਹੁਤ ਟਾਇਰ ਗਰਮ ਹੋਏ ਇਹਦੇ ਗੱਡੀ ਦੇ।
ਆ ਮਿੱਤਰੋ, ਪਹੁੰਚ ਗਏ ਆਪਾਂ ਸੈਲਰ 'ਚ। ਗੱਡੀ ਆਪਣੀ ਡੇ ਲੱਗੀ ਹੁਣ ਖਾਲੀ। ਬਾਕੀ ਹੁਣ ਵੇਖੋ ਕੀ ਬਣਦਾ। ਪਖੰਡ ਨਾ ਕਰਨ ਮਾਲ ਮਾੜੇ ਮਾਲ ਦਾ। ਬਾਕੀ ਵੇਖਦੇ ਹੁਣ ਕੀ ਬਣਦਾ। ਮਿੱਤਰੋ, ਇੰਨੀ ਕੁ ਰਹਿ ਗਈ ਗੱਡੀ ਆਪਣੀ, ਹੋਈ ਖਾਲੀ। ਬਾਕੀ ਨਾ ਤੋੜੇ ਕੱਢੇ ਬਾਹਰ। ਵੇਖੋ ਹੁਣ ਵਾਪਸ ਜਾਂਦੇ ਕਿ ਜਾਂ ਇੱਥੇ ਰਹਿੰਦੇ ਆ। ਚੈੱਕ ਕਰੋ ਇੱਧਰ ਤੇ। ਮਿੱਤਰੋ, ਗੱਡੀ ਹੋ ਗਈ ਖਾਲੀ ਆਪਣੀ ਤੇ 28 ਤੋੜੇ ਜਾਣੇ ਵਾਪਸ। ਆਹ ਬਿੱਲ ਆ ਗਿਆ। ਆਹ ਸੈਲਰ ਸੀ, ਬੜਾ ਕੁੱਤਾ ਸੈਲਰ ਹੈ ਇਹ। ਕੱਲੀ ਕੱਲੀ ਬੋਰੀ ਨੂੰ ਬਰਖੀ ਮਾਰਦੇ। ਬਾਕੀ ਹੁਣ ਜਾਂਦੇ ਗੱਡੀ ਕੋ ਆਪਾਂ। ਆ ਮਿੱਤਰੋ, ਗੱਡੀ ਆਪਾਂ ਖਾਲੀ ਕਰਕੇ ਤੁਰ ਪਏ ਜੀ ਇੱਥੋਂ ਤੇ ਹੁਣ ਜਾਂਦੇ ਮੰਡੀ 'ਚ ਭਰਨ। ਮੰਡੀ 'ਚ ਪਹੁੰਚ ਕੇ ਹੀ ਬਲੌਗ ਦਾ ਕਰਦੇ ਆਪਾਂ ਐਂਡ, ਕਿਉਂਕਿ ਬਲੌਗ ਬੜਾ ਵੱਡਾ ਹੋ ਗਿਆ। ਆ ਵੀਰ ਆਪਣੀ ਗੱਡੀ ਤੇ।